ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਮੱਝ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ।
ਸਤਿ ਸ੍ਰੀ ਅਕਾਲ ਡਾਕਟਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਹੋਰ ਕੀ ਹਾਲ ਹੈ?
ਵਧੀਆ ਜੀ। ਨਾਮ ਤੇ ਐਡਰੈਸ ਬੋਲ।
ਹੋਰ ਠੀਕ। ਨਾਮ ਮੇਰਾ ਟੈਣੀ ਹੈ ਜੀ, ਪਿੰਡ ਬੁਰਜ ਰਾਜਗੜ।
ਜ਼ਿਲ੍ਹਾ ਬਾਈ?
ਹਾਂ ਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਨਾ, ਨੇੜੇ ਪਿੰਡ ਜਲਾਲ, ਸਲਾਦਪੁਰਾ, ਲੱਕੜੇ, ਸੈਦੋਕੇ, ਭਦੌੜ।
ਹਾਂ ਜੀ। ਹਾਂ ਜੀ। ਨੇੜੇ ਹਾਂ, ਸਲਾਦਪੁਰਾ। ਹਾਂ ਹਾਂ ਜੀ, ਹਾਂ ਜੀ, ਹਾਂ ਜੀ।
ਮੋਬਾਈਲ ਨੰਬਰ ਬੋਲ।
8195504241।
ਇਹ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਜਿਹੜੀ ਮੱਝ ਦੇਖਦੇ ਆ ਟੌਪ ਬਰੀਡ ਸਿਰਾ ਨਾ, ਬੱਚਾ ਵੀ ਦਿਖਾਉਂਦੇ ਆ।
ਮੈਂ ਕਿਹਾ ਇੱਕ ਸਿਰਾ ਡਾਕਟਰ, ਕੱਟੀ ਆ ਮਗਰ ਜਮਾ। ਹਾਂ, ਕੱਟੀ ਆ ਮਗਰ, ਪੂਰੇ ਇੱਕ ਨੰਬਰ ਕੱਟੀ ਆ।
ਕਿਆ ਬਾਤ।
ਇਹਨੂੰ ਅੱਜ ਮੰਨ ਕੇ ਚੱਲ 6 ਦਿਨ ਹੋ ਗਏ ਸੂਈ ਨੂੰ।
ਓਕੇ, ਛੇਵਾਂ ਦਿਨ ਸੂਈ ਨੂੰ, ਬੱਚਾ ਕੱਟੀ ਦੇਤੀ।
ਹੈਂ, ਹਾਂ,
ਕੱਟੀ ਦੀ ਕੁਆਲਿਟੀ ਦੇਖੋ ਪਹਿਲਾਂ ਤਾਂ, ਕਿਆ ਬਾਤ ਹੈ।
ਕੱਟੀ ਦਾ ਮੈਂ ਡਾਕਟਰ ਬੜੀ ਚੰਗੀ ਆ।
ਕੱਟੀ ਵੀ ਦੇਖਣਾ, ਦੋ ਨਗ ਮਿਲਨੇ ਨਾ ਅੱਜ, ਦੋ ਨਗ ਮਿਲਣੇ।
ਹਾਂ, ਕੱਟੀ ਦਾ ਸਿਰਾ ਜਮਾ। ਨਾ ਨਾ, ਬੂਥੀ ਦੇ ਕੱਟੀ ਦੀ।
ਕੱਟੀ ਚੈੱਕ ਕਰੋ ਬਈ, ਕੱਟੀ ਦੀ ਕੁਆਲਿਟੀ ਇੱਕ ਨੰਬਰ। ਤੇ ਮੱਝ ਵੀ ਬਾਈ ਦੀ ਗੱਲ ਸਹੀ ਆ, ਸਿਰਾ ਹੈ।
ਮੱਝ ਦਾ ਬਾਈ ਡਾਕਟਰ ਸਿਆਉਣਾ ਲਿਆਂਦੇ ਆ ਕੱਢ ਕੇ। ਲੈ ਥੱਲਿਓਂ ਦੇਖ, ਆਹ ਚੋਣ ਨੂੰ ਰਿੰਗਦੀ ਆ।
ਸਹੀ ਆ।
ਹੈਂ, ਦੇਖ ਕਿਵੇਂ ਕਲਾਈਆਂ ਖਾਂਦੀ ਆ।
ਸਹੀ ਆ। ਕਿੰਨਾ ਕੁ ਦੁੱਧ ਤਿਆਰ ਆ ਹੁਣ?
ਦੁੱਧ ਡਾਕਟਰ ਆਪਾਂ 12 ਕਿਲੋ ਦੇਵਾਂਗੇ ਅਗਲੇ ਨੂੰ।
ਓਕੇ ਬਾਈ, ਠੀਕ ਆ।
ਠੀਕ ਹੈ ਜੀ। ਅੱਜ ਛੇਵਾਂ ਦਿਨ ਆ, ਸੱਤਵਾਂ ਸੂਈ ਨੂੰ, 12 ਕਿਲੋ ਹੁਣ ਤਿਆਰ ਆ।
ਹੁਣ ਤਿਆਰ ਆ, ਹੁਣ ਚਵਾਈ ਕਰਕੇ ਵੀ ਦਿਖਾਵਾਂਗੇ, ਹੁਣ ਚਵਾਈ ਕਰਕੇ ਦਿਖਾਵਾਂਗੇ, ਸਵੇਰੇ ਚਾਹੇ ਵੀਡੀਓ ਕਾਲ ਤੇ।
ਹੁਣ ਲੈ ਚਵਾਈ ਕਰਕੇ ਦੇਵਾਂਗੇ। ਹਾਂ ਹਾਂ, ਦੇ ਥੱਲੇ ਦੇਖ ਮੈਂ
ਆਰਡਰ ਕਮਾਲ ਦਾ, ਥਣ ਥੁਣ ਬਹੁਤ ਚੰਗਾ, ਬਰੀਡ ਇੱਕ ਨੰਬਰ, ਫੇਸ ਫੂਸ।
ਹੁਣ ਚੋਣ ਦੀ ਬੜੀ ਤੇਜ਼ੀ ਕਰਦੀ ਆ ਡਾਕਟਰ, ਦੇਖ। ਠੀਕ ਹੈ, ਦੇਖ ਟੋਕਰਾ ਟੋਕਰੇ ਬੰਨੀ ਫਿਰਦੀ ਆ।
ਲੇਵਾ ਦੇਖ ਹਨਾ, ਲੇਵਾ ਦੇਖ, ਜਮਾ ਗਾਵਾਂ ਨਾਲ ਦਾ ਲੇਵਾ, ਟੋਕਰੇ ਬੰਨੀ ਫਿਰਦੀ ਆ। ਸਹੀ ਗੱਲ ਆ।
ਨਾ ਥਾਣ ਤਾਂ ਤੁਹਾਨੂੰ ਤਾਂ ਡਾਕਟਰ ਕਾਰਡ ਭੰਨੇ ਪਾਏ।
ਥਣ ਦੇਖੋ ਬਾਈ, ਕੱਲਾ ਕੱਲਾ ਥਣ, ਮਾੜੀ ਜਿਹੀ ਤੋੜ ਕੇ ਦਿਖਾ।
ਤੂੰ ਚਵਾਈ ਦੇਖੀ ਹਲੇ ਦਾ
ਥੋੜਾ ਬੱਚੇ ਦਾ ਕਰਦੀ ਆ।
ਬੱਚ ਚਵਾਈ ਦਾ ਬਾਹਲਾ ਕਰਦੀ ਆ,
ਚਵਾਈ ਦਾ ਵੀ ਟਾਈਮ ਹੋ ਗਿਆ, ਉਦੋਂ ਵੀ ਕਰਦੀ ਆ।
ਚਵਾਈ ਦਾ ਬਾਹਲਾ ਕਰਦੀ ਆ। ਦੇਖ ਲੈ ਤੂੰ ਝੋਟੀ ਦਾ ਕੱਦ ਦੇਖ ਡਾਕਟਰ, ਮੂੰਹ ਸਿਰ ਲੈ।
ਫੇਸ ਫੂਸ ਬੜਾ ਚੰਗਾ, ਸਿੰਗ ਸੁੰਗ ਬਹੁਤ ਚੰਗਾ, ਪਲੀ ਵੀ ਚੰਗੀ ਆ, ਕੱਦ ਕੁੱਦ ਵੀ ਚੰਗਾ ਕਰਮ ਵਾਲੀ ਦਾ।
ਠੀਕ ਆ, ਦੇਖ ਬੂਥੀ ਬਾਥੀ ਲੈ, ਕੱਦ ਦਾ ਤਾਂ ਡਾਕਟਰ ਲੇਖਾ ਨਹੀਂ ਕੋਈ ਦਾ।
ਕਿਆ ਬਾਤ।
ਗੱਲ ਕਰ ਮਾੜੀ ਜੀ ਨਾ ਬੰਦੇ ਤੋਂ ਸਮਝ ਨਹੀਂ ਹੋਣੀ।
ਹੂੰ ਹੂੰ ਸਹੀ ਗੱਲ ਆ।
ਹਾਂ, ਐਡੇ ਐਡੇ ਮਈਆਂ ਕਿਤੇ ਮਿਲਦੀਆਂ
ਉਹ ਯਾਰ ਪਤਲੇ ਪਿੰਡੇ ਦੀ ਆ ਹਨਾ।
ਜਮਾ ਰੋਈ ਆ।
ਹਾਂ, ਦੁੱਧ ਵਾਲਾ ਪੀਸ ਆ ਬਾਈ।
ਦੇਖ ਡਾਕਟਰ, ਤੇ ਮੈਂ ਦਾ ਕੱਦ ਦੇਖ।
ਲੈ ਕੱਦ ਚੈੱਕ ਕਰੋ ਕਰਮ ਵਾਲੀ ਦਾ, ਲੇਵਾ ਬੜਾ ਘੈਂਟ ਆ ਬਾਈ ਯਾਰ, ਸੂਟ ਸਟਾਰਟ ਹੋ ਜਾਂਦਾ ਲੇਵਾ।
ਹਾਂ, ਲੇਵੇ ਦਾ ਡਾਕਟਰ ਫਿਰ ਹੁਣ ਯਾਰ ਸਿਆਣੇ ਹੋ ਗਏ, ਜਮਾ ਸੱਪ ਦੇ ਬੱਚੇ ਲਿਆਈ ਦੇ ਕੱਢ ਕੇ।
ਹਾਂ ਹਾਂ ਜਮਾ
ਅੱਜ ਪਹਿਲੀ ਗੱਲ ਆ ਦੇਖ ਨੌ ਨੂੰ ਬਣਾਤੀ ਮੈਂ।
ਠੀਕ ਆ,
ਹਾਂ, ਅੱਜ ਨੌ ਨੂੰ ਖੱਬੜਾ ਗਿਆ, ਖਾੜਾ ਬਣਾਤੀ ਝੋਟੀ।
ਠੀਕ ਆ ਬਾਈ।
ਦੇਖਿਆ ਕੱਦ ਝੋਟੀ ਦਾ? ਲੈ ਮੈਂ ਦੀਂਦਾ ਨਹੀਂ ਇਧਰੋਂ ਜਾਂਦਾ।
ਲੈ ਬਾਈ ਇੱਕ ਨੰਬਰ।
ਹਾਂ,
ਲੇਵਾ ਤਾਂ ਦੇਖ ਯਾਰ, ਗਾਵਾਂ ਨਾਲ ਦਾ ਲੇਵਾ।
ਲੇਵਾ ਤਾਂ ਗਾਵਾਂ ਨਾਲ ਦਾ।
ਸਹੀ ਗੱਲ ਆ ਬਾਈ।
ਡਾਕਟਰ ਹੁਣ 12 ਕਿਲੋ ਦੁੱਧ ਕਾਹਦੇ ਨਹੀਂ ਖੇਡ ਆ। ਹਾਂ, ਬੁੱਲ ਕੰਬਣ ਲੱਗ ਜਾਂਦੇ ਅਗਲੇ ਦੇ,
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ।
ਕਿ ਨਹੀਂ
ਦੁੱਧ ਵਾਲਾ ਪੀਸ ਆ, ਪਤਲੀ ਚਮੜੀ ਦੀ ਆ, ਸਾਰੀਆਂ ਨਿਸ਼ਾਨੀਆਂ ਓਕੇ ਆ। ਬੱਚਾ ਮਗਰ ਕੱਟੀ ਆ, ਸੂਈ ਸਵਾਈ ਆ, ਥਣ ਬਹੁਤ ਚੰਗਾ ਲੱਗਿਆ। ਬਾਕੀ ਚਵਾਈ ਇਹਦੀ ਹੁਣ ਕਰਕੇ ਦਿਖਾਵਾਂਗੇ, ਲੇਵਾ ਨੇੜ ਤੋਂ ਚੈੱਕ ਕਰਵਾਉਂਦੇ ਆ। ਬਹੁਤ ਸੋਹਣਾ ਆਰਡਰ ਆ ਕਰਮ ਲੈ।
ਡਾਕਟਰ? ਬੁੱਲ ਕੰਬਣ ਲੱਗ ਜਾਂਦੇ ਜਦੋਂ ਇੰਨਾ ਦੁੱਧ ਕਹਿ ਦੇਣਾ ਅਗਲੇ ਨੂੰ।
ਸਹੀ ਗੱਲ ਆ ਬਾਈ।
ਹਾਂ, ਕਿ ਨਹੀਂ?
ਇਹ ਥਣ ਥੁਣ ਦੇਖ ਨੀ, ਇੱਕ ਨੰਬਰ ਥਣ, ਫੇਸ ਫੂਸ ਬੜਾ ਚੰਗਾ, ਬੱਚਾ ਮਗਰ ਕੱਟੀ।
ਥਣ ਥੂਣ ਤਾਂ ਇੱਕ ਨੰਬਰ ਆ ਡਾਕਟਰ ਝੋਟੀ ਦਾ। ਪਰੇ ਹੋ ਜਾ, ਲੈ ਛੱਡ ਕੱਟਾ ਪਰੇ।
ਬਾਕੀ ਕੋਈ ਨੀ, ਚਵਾਈ ਇਹਦੀ ਕਰਕੇ ਦਿਖਾਉਂਦੇ ਆ ਬਈ।
ਬਾਹਲਾ ਚੰਗਾ ਲੇਵਾ ਯਾਰ ਕਰਮਾਂ ਵਾਲੀ ਦਾ ਹਨਾ।
ਮੈਂ ਕਹਿੰਦਾ ਡਾਕਟਰ ਕੋਈ ਲੇਖਾ ਹੀ ਨਹੀਂਗਾ।
ਬਾਕੀ ਬੱਚਾ ਵੀ ਮਗਰ ਕੱਟੀ ਆ, ਕਿਉਂ ਕੱਟੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਹਾਂ,
ਕੱਟੀ ਬਹੁਤ ਚੰਗੀ ਆ ਯਾਰ।
ਕੱਟੀ ਦਾ ਡਾਕਟਰ ਮੈਂ ਬਾਹਲੀ ਚੰਗੀ ਆ,
ਬਾਕੀ ਠੰਡੀ ਦੇਖੋ ਯਾਰ ਹਨਾ।
ਠੰਡੀ ਦਾ ਬਰਫ ਹੀ ਆ ਡਾਕਟਰ ਨਿਰੀ
ਹਾਂ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਨੂੰ ਕਰਦੀ ਸੀ ਥੋੜਾ ਜਿਹਾ ਹਨਾ।
ਨਿਰੀ। ਇਹ ਚੋਣ ਦੀ ਬਾਹਲੀ ਕਰਦੀ ਆ ਡਾਕਟਰ ਕਾਹਲੀ।
ਠੀਕ ਆ।
ਇਹ ਤਾਂ ਐ ਕਹਿੰਦੇ ਸਿੱਲੇ ਆ ਬੱਚਾ। ਡਾਕਟਰ ਮਾੜੀ ਜਿਹੀ ਲਿੱਸੀ ਆ, ਨਹੀਂ ਏਡੇ ਏਡੇ ਕੱਦਾਂ ਵਾਲੀਆਂ ਮਈਆਂ ਕਿਤੇ ਮਿਲਦੀਆਂ।
ਸਹੀ ਆ।
ਇਹ ਤਾਂ ਬੰਦੇ ਤੋਂ ਮਾੜੀ ਸਮਝ ਘੱਟ ਆ।
ਤੇ ਮੁੱਲ ਸੱਚ ਕੀ ਆ, ਜਾਇਜ਼ ਆ ਬਾਈ?
ਮੁੱਲ ਦਾ ਡਾਕਟਰ ਲੈਣ ਦੇਣ ਹੀ ਕਰਾਂਗੇ ਯਾਰ, ਕਰ ਦਈਏ 1.10 ਦੀ ਦੇ ਦਿਆਂਗੇ ਬਸ।
ਠੀਕ ਆ, ਕਰ ਦੋ ਬਸ। ਚੱਕ ਬਾਈ,
ਇੰਨੇ ਦੁੱਧ ਵਾਲੀ ਮੈਂ ਕੋਈ ਦਿੰਦਾ ਨਹੀਂ।
ਜਮਾ ਜਾਇਜ਼ ਮੁੱਲ ਆ, 1,10,000 ਦੀ ਮੱਝ ਬਾਈ ਕਹਿੰਦਾ ਦੇ ਦਿਆਂਗੇ।
ਹੈਂ, ਇੰਨੇ ਦੀਆਂ ਲੋਕ ਗਾਈਆਂ ਪਾਈ ਜਾਂਦੇ ਆ।
ਸਹੀ ਗੱਲ ਆ ਬਾਈ, ਨਹੀਂ ਮੁੱਲ ਜਾਇਜ਼ ਆ ਯਾਰ। ਮਹਿੰਗਾਈ ਆ ਹੁਣ ਮੱਝਾਂ ਦੀ ਬਹੁਤ ਘੱਟ ਮਿਲਦੀਆਂ ਰੇਟ ਚ ਕਿ ਨਹੀਂ ਬਾਈ?
ਡਾਕਟਰ ਇੰਨੇ ਦੁੱਧ ਵਾਲੀ ਨਹੀਂ ਕੋਈ ਦੇਵੇ ਬਾਈ। ਪੰਜ ਚਾਰ ਦਿਨਾਂ ਨੂੰ ਮੈਂ ਨਾ ਜਦੋਂ ਕਰ ਚੱਲ ਗਿਆ ਨਾ, ਦੁੱਧ ਤੇ ਆ ਗਈ, ਮੈਂ ਤਾਂ ਦੱਸਣਾ ਵੀ ਕੀ ਆ।
ਹਾਂਜੀ।
ਮੈਂ ਥੱਲੇ ਦਿਖਾ ਹੁਣ ਡਾਕਟਰ, ਦੇਖ ਬੱਚਾ ਲਾਏ
ਸਹੀ ਗੱਲ ਆ। ਲੈ ਲੇਵਾ ਚੈੱਕ ਕਰੋ ਕਰਮਾਂ ਦਾ, ਇੱਕ ਨੰਬਰ ਲੇਵਾ, ਥਾਣੀ ਬੜਾ ਚੰਗਾ ਲੱਗਿਆ ਯਾਰ।
ਲੈ। ਹੈਂ, ਥਾਣ ਦੇਖ ਤੂੰ, ਥਾਣ ਤਾਂ ਡਾਕਟਰ ਰੂੰ ਹੀ ਲੱਗਿਆ ਭਾ, ਪ੍ਰਮਾਤਮਾ ਦੀ ਐਡੀ ਮਿਹਰ ਆ।
ਸਹੀ ਆ, ਗਾੜੀ ਚ ਵੀ ਪੂਰੀ ਚੰਗੀ ਆ ਬਾਈ। ਲੈ ਪਛਾਣ ਤੋਂ ਵੀ ਲੇਵਾ ਲੂਵਾ ਇੱਕ ਨੰਬਰ। ਬਾਕੀ ਚਵਾਈ ਦੇਖੋ ਤੁਸੀਂ, ਬਾਕੀ ਠੰਡੀ ਵਾਲੀ ਆ ਕਰ।
ਡਾਕਟਰ ਲੀਲੀ ਸੱਤ ਵਾਲੀ ਬਹੁਤ ਮਿਹਰ ਆ। ਹਾਂ,
ਦੋਨੇ ਪਾਸੇ ਬੈਠੋਗੇ।
ਜਿੱਧਰ ਵੀ ਮਰਜੀ ਬਹਿ ਜਾ ਡਾਕਟਰ, ਧਾਰ ਦੇ ਦੇ ਤੂੰ, ਧਾਰ ਦੇਖੀ ਮਾਰੀ ਦੀ ਹੋਰ ਪਾਸੇ ਜਾਂਦੀ, ਕੰਧ 'ਚ ਮੋਰੀ ਕਰਨ ਜਾਂਦੀ ਆ। ਹੈਂ,
ਸਹੀ ਗੱਲ ਆ,
ਐਡੇ ਐਡੇ ਲੇਵੇ ਵਾਲੀਆਂ ਡਾਕਟਰ ਮਈਆਂ ਮਿਲਦੀਆਂ ਨਹੀਂ ਬਾਈ, ਇੰਨੇ ਇੰਨੇ ਦੁੱਧ ਵਾਲੀਆਂ ਮਈਆਂ।
ਸਹੀ ਗੱਲ ਆ ਬਾਈ। ਬਾਕੀ ਮੁੱਲ ਵੀ ਯਾਰ ਜਾਇਜ਼ ਆ ਨਾ ਬਾਈ।
ਹਾਂ, ਮੁੱਲ ਆਪਣੇ ਬਾਹਲੇ 16 ਆਨੇ ਹੁੰਦੇ ਆ।
ਮਾਂ
ਹੈਂ, ਇਹ ਨੀ ਵੀ ਹੁਣ
ਲੈ ਭਾਈ ਬਾਲਟੀ ਖਾਲੀ ਆ ਜਮਾ, ਓਕੇ ਆ ਭਾਈ। ਚਵਾਈ ਦਿਖਾਵਾਂਗੇ।
ਚੁਆਈ ਦਾ ਤਾਂ ਡਾਕਟਰ ਕੋਈ ਲੇਖਾ ਹੀ ਨਹੀਂ, ਚੋਣ ਚਾਣ ਦਾ ਤਾਂ ਮੈਂ ਦਾ ਕੋਈ ਅੰਤ ਹੀ ਨਹੀਂ।
ਚਵਾਈ ਦੇਖ ਹਨਾ, ਨੰਬਰ 1 ਚਵਾਈ ਆ ਕਿ ਨਹੀਂ ਬਾਈ? ਇੱਕ ਨੰਬਰ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਡਾਕਟਰ ਕਿਹੜੀਆਂ ਮਈਆਂ ਚਾਰ ਪਾਸਿਆਂ ਦੀ ਬੈਠਣ ਦਿੰਦੀਆਂ।
ਸਹੀ ਗੱਲ ਆ ਬਾਈ, ਬਾਹਲਾ ਚੰਗਾ ਚੋਣ ਲੱਗਿਆ ਕਰ।
ਹੈਂ, ਹਲੇ ਮੜਾ ਤੇਰਾ ਕਰਦੀ ਆ, ਤੇ ਨਵੀਂ ਆਈ ਆ ਨਾ।
ਨਵੀਂ ਆਈ ਕਰਕੇ ਕਰਦੀ ਆ ਬਾਈ ਥੋੜਾ ਜਿਹਾ। ਚਵਾਈ ਚ ਵੀ ਤਾਂ ਇੱਕ ਨੰਬਰ ਆ ਕਿ ਨਹੀਂ ਬਾਈ? ਨਿਬੜਦਾ ਚੋਣ ਤਾਂ ਨਿਬੜਦਾ ਕਰਮ ਵਾਲੀ ਦਾ ਕਿ ਨਹੀਂ?
ਚੁਆਈ ਦਾ ਤਾਂ ਡਾਕਟਰ ਕੋਈ ਅੰਤ ਹੀ ਨਹੀਂ ਮੈਂ ਦਾ। ਹਾਂ,
ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਠੰਡੀ ਵਾਲੀ ਆ ਯਾਰ।
ਬਸ ਠੰਡੀ ਦਾ ਰੂਈ ਆ।
ਲੈ ਬਾਈ ਜਮਾ ਗਾਵਾਂ ਨਾਲ ਦੀ ਚਵਾਈ ਆ ਹਨਾ।
ਡਾਕਟਰ ਜਦੋਂ ਇੰਨਾ ਦੁੱਧ ਕਹਿੰਦੇ ਨਾ, ਮੈਂ ਥੱਲੇ ਬੁੱਲ ਕੰਬਣ ਲੱਗ ਜਾਂਦੇ ਅਗਲੇ ਦੇ।
ਸਹੀ ਗੱਲ ਆ ਬਾਈ।
ਹਾਂ, 10 11 ਲੀਟਰ 12 ਕਹਿਣਾ ਬਹੁਤ ਔਖਾ।
ਸਹੀ ਆ ਬਾਈ। ਬਾਕੀ ਚਵਾਈ ਨਿਬੜਦੀ ਆ ਯਾਰ, ਇਹੋ ਜੀ ਗੱਲ ਨਹੀਂ ਕੋਈ। ਲੈ
ਲਈ ਦੀਆਂ ਹੀ ਡਾਕਟਰ ਪਤਾਸਿਆਂ ਵਰਗਾਂ। ਇਹਦਾ ਨੇ ਮੈਨੂੰ ਮੈਂ ਘੱਟ ਚੋਣੀ ਆਉਂਦੀ ਆ।
ਠੀਕ ਆ।
ਇਹਦਾ ਆਪਾਂ ਦਿਖਾਇਆ ਵੀ ਦੋਵਾਂ ਪਾਸਿਆਂ ਦੀ ਮਿਲਦੀ ਆ ਇੰਨੇ ਦੁੱਧ ਵਾਲੀ ਮੈਂਸ। ਇਹਦਾ ਡੰਡ ਮਾੜੀ ਜਿਹੀ ਲਿੱਸੀ ਆ, ਮੈਂ ਇਹਦਾ ਕੱਦ ਹੀ ਬਾਹਲਾ।
ਸਹੀ ਗੱਲ ਆ ਬਈ, ਚੋਣ ਜਵਾਕ ਕਰਮਾਂ
ਅਰੇ ਤਾਂ ਇੱਥੋਂ ਮਾੜਾ ਜਿਹਾ ਕਰਦੀ ਆ।
ਉਹ ਹੋ ਜਾਂਦਾ ਬਈ ਉੱਪਰ।
ਨਵੀਂ ਆਈ ਆ ਨਾ।
ਕਈ ਵਾਰੀ ਪਸ਼ੂ ਘਰੋਂ ਨਹੀਂ।
ਇੱਕ ਅੱਜ ਨਹੁੰ ਕਢਾਏ ਆ ਨਾ, ਇਹਨੂੰ ਆਇਆ ਗਿਆ ਵੀ ਮਿਸਤਰੀ ਆ ਗਿਆ।
ਠੀਕ ਆ। ਇੱਕ ਨੰਬਰ ਚਵਾਈ ਆ ਕਰਮਾਂ ਵਾਲੀ, ਬਾਹਲੀ ਪੋਲੀ ਚਵਾਈ ਆ ਯਾਰ।
ਤੂੰ ਪੋਲੀ ਦਾ ਡਾਕਟਰ ਭਾਵੇਂ ਅਗਲਾ ਜਵਾਕ ਨੂੰ ਸਿਖਾ ਲੇ। ਨਾ।
ਕਿਆ ਬਾਤ, ਲੈ ਨਿਬੜ ਵੀ ਗਈ ਆ ਨਾ ਚਵਾਈ।
ਅਰੇ ਮੈਨੂੰ ਡਾਕਟਰ ਮੈਂ ਘੱਟ ਚੋਣੀ ਹੁੰਦੀ ਆ ਭੈਣ।
ਠੀਕ ਆ।
ਹਾਂ, ਚਵਾਈ ਚੂਈ ਦਾ ਤਾਂ ਡਾਕਟਰ ਕੋਈ ਅੰਤ ਨਹੀਂ ਮੈਂ ਦਾ।
ਲੈ, ਇੱਕ ਨੰਬਰ ਚਵਾਈ ਆ ਕਰਮਾਂ ਵਾਲੀ ਦੀ।
ਅਰੇ ਗਾਂ ਗੂੰ ਦਾ ਮੈਂ ਚੋ ਲੈਣਾ ਮੈਂ ਡਾਕਟਰ, ਮੈਂ ਇਹਦਾ ਦੁੱਧ 12-13 ਲੀਟਰ ਕਹਿਣਾ ਬਹੁਤ ਔਖਾ।
ਬਹੁਤ ਔਖਾ।
ਅਗਲਾ ਗਾਂ ਦੇ ਦੁੱਧ ਤੋਂ ਕਹਿਣ ਤੋਂ ਡਰਦਾ।
ਸਹੀ ਗੱਲ ਆ।
ਹਾਂ,
ਬਾਕੀ ਰੁੱਤ ਵੀ ਕਿਹੜੀ ਚੱਲਦੀ ਆ ਦੇ।
ਹਾਂ, ਅਰੇ ਸੂਈ ਨੂੰ ਵੀ 5-6 ਦਿਨ ਹੀ ਹੋਏ ਆ। ਹਾਲੇ ਤਾਂ ਮੈਂ ਨਾ ਜਦੋਂ ਕੜ ਕੁੜ ਚੱਲ ਗਿਆ ਤੈਨੂੰ ਫੇਰ ਦੱਸੂ, ਜੋ 2 ਦਿਨ ਹੋਰ ਸਾਂਭ ਗਈ ਮੈਂ।
ਸਹੀ ਆ ਬਾਈ।
ਆ ਮੇਰੇ ਕੋਲ ਕੱਲ ਦੀ ਪਰ ਕੱਲ ਰਾਤ ਵੀ ਆਈ ਆ, ਮੈਂ ਨਾ 2 ਦਿਨਾਂ 'ਚ ਫਰਕ ਪੈ ਗਿਆ। ਆ ਨਹੁੰ ਨੂੰ ਕਢਾਤੀ ਅੱਜ ਮੈਂ ਜਮਾ।
ਠੀਕ ਆ।
ਜਮਾ ਖਾੜਾ ਬਣਾਤੀ। ਚਵਾਈ ਦੇਖ ਪੋਲੀ ਕਿਉਂ ਆਉਂਦੇ ਨਾ ਬਾਲਟੀ ਭੱਜੀ ਜਿਵੇਂ 30 ਲੀਟਰ ਵਾਲੀ ਗਾਂ ਥੱਲੇ ਬੈਠਾ ਹੁੰਦਾ ਅਗਲਾ।
ਆਏਗਾ ਨਾ ਲੱਗਦਾ ਜਿਵੇਂ ਗਾਂ ਦੀ ਚਵਾਈ ਕਰੀ ਹੁੰਦੀ ਆ ਨਾ। ਲੇਵਾ ਵੀ ਜਮਾ ਝਾੜ ਗਈ ਲੈ।
ਇੱਕ ਡਾਢ ਸਕੀਨ ਵਾਲੀ ਆ ਝੋਟੀ, ਗੱਲ ਕਰ ਮਾੜੀ ਕੱਲੀ ਲਿੱਸੀ ਲਿੱਸੀ ਆ। ਐ ਕਿਸੇ ਪਾਸੋਂ ਕੱਚ ਨਹੀਂਗਾ।
ਸਹੀ ਗੱਲ ਆ ਬਾਈ।
ਬਸ ਜੇ ਮਾੜਾ 5-4 ਦਿਨਾਂ ਨੂੰ ਝੋਟੀ ਭਰ ਗਈ ਆ, ਹੁਣ ਚਰਗਾ ਚੁਰਗਾ ਹੋ ਗਈਆਂ ਤੇ ਮੈਂ ਇਹਨੇ ਦੁੱਧ ਦੇਣਾ 15-16 ਕਿਲੋ ਖੁੱਲਾ।
ਚਵਾਈ ਨੂੰ ਮੰਨ ਗਏ ਯਾਰ।
ਬਾਲਟੀ ਦੱਸ ਤੂੰ ਪਾਉਂਦੀ ਆ ਨਾ ਭੰਗੜਾ ਪਾਉਂਦੀ।
ਬਾਲਟੀ ਵੀ ਛੋਟੀ
ਨਾ ਨਾ ਨਹਾਉਣ ਵਾਲੀ ਬਾਲਟੀ ਰੱਖਦੇ ਆ। ਆਪਾਂ ਬੇਈਮਾਨੀ ਨਾਲ ਮਾਲ ਨਹੀਂ ਵੇਚਣਾ, ਉਹੀ ਅਗਲਾ ਬਦਨਾਮ ਕਰੀ ਜਾਵੇ ਕਰੀ ਜਾਵੇ। ਹਾਂ, ਆਪਾਂ ਫੋਨ ਲਾ ਕੇ ਵੀ ਪੁੱਛਦੇ ਆ ਬਾਈ ਵੀ ਪਸ਼ੂ ਸੈੱਟ ਸੀ, ਵੀ ਕੋਈ ਕਮੀ ਤਾਂ ਨਹੀਂ ਸੀ।
ਸਹੀ ਹੈ।
ਜੇ ਉਹੀ ਅਗਲਾ ਕਹੀ ਜਾਊ ਤਾਂ ਡਾਕਟਰ ਕਹੀ ਜਾਵੇ ਯਾਰ, ਹਨਾ।
ਸਹੀ ਹੈ।
ਨਾ ਮਈਆਂ ਦੀ ਚਵਾਈ ਕਰਕੇ ਕਿਹੜਾ ਪਾਉਂਦਾ, ਅਗਲਾ ਕਹਿੰਦਾ ਦੋ ਧਾਰਾਂ ਮਾਰ ਜਾਣੀ ਨੇ, ਇੰਨਾ ਦੁੱਧ ਕਿੱਥੇ ਕੱਢਣਾ ਮੈਂ ਇਸਨੇ।
ਠੀਕ ਆ। ਬਾਹਲਾ ਚੰਗਾ ਚੋਣ ਲੱਗਿਆ ਕਰਮ ਮਹਾ ਸਿਰੇ ਲੱਗ ਗਈ ਬਾਈ, ਸਵਾਦ ਆ ਗਿਆ ਜੀ।
ਆਉਂਦੀ ਆ ਨਾ ਬਾਲਟੀ ਭੱਜੀ। ਯਾਰ ਮਾਲ ਖੁਸ਼ ਹੋ ਜਾਂਦਾ ਜਦੋਂ ਇਹੋ ਜਿਹਾ ਮਾਲ ਆ ਜਾਂਦਾ। ਖੜ ਜਾ ਓਏ, ਜਦੋਂ ਇਹੋ ਜਿਹਾ ਮਾਲ ਆ ਜਾਂਦਾ।
ਇੱਕ ਨੰਬਰ ਚਵਾਈ ਆ, ਲੈ ਸਿਰੇ ਲਾਤੀ ਬਾਲਟੀ ਲੈ। ਕਿਆ ਬਾਤ ਆ ਬਈ।
ਆਪਾਂ 10-5 ਕਿਲੋ ਦੀ ਢੋਲੀ ਵੀ ਭਰ ਕੇ ਦਿਖਾਵਾਂਗੇ, ਐ ਨਹੀਂ ਆਪਾਂ ਬੇਈਮਾਨੀ ਨਹੀਂ ਕਰਨੀ।
ਹਾਂ, ਢੋਲੀ ਜਮਾ ਖਾਲੀ ਆ।
ਚੱਕ।
ਕਹਿਣ ਵਾਲੀ ਗੱਲ ਨਹੀਂ।
ਕਿਉਂ ਕੱਲਾ ਐ ਨਹੀਂ ਵੀ ਮੂੰਹ ਹੀ ਹਿਲਾਉਣਾ ਵੀ 12 ਕਿਲੋ ਦੁੱਧ ਆ।
ਕਰਕੇ ਦਿਖਾਇਆ, ਕਹਿਣ ਵਾਲੀ ਗੱਲ ਨਹੀਂ, ਜਮਾ ਓਕੇ ਆ ਬਈ, ਮਨ ਖੁਸ਼ ਕਰ।
ਠੀਕ ਆ।
ਹਾਂ,
ਲੋਕ ਤਾਂ ਧਾਰਾਂ ਆ ਮਾਰ ਕੇ ਦਿਖਾਉਂਦੇ ਆ, ਪਤਾ ਕੰਡਾ ਕੱਢ ਕੇ ਦਿਖਾਉਂਦੇ ਆ।
ਬਾਕੀ ਮੁੱਲ ਵੀ ਜਾਇਜ਼ ਆ।
ਮੁੱਲ ਤਾਂ ਡਾਕਟਰ ਆਪਣੇ ਬਾਹਲੇ ਸਹੀ ਆ।
1,10,000 ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ, ਮਾਨ ਤਾਨ ਕੋਈ ਚੱਕਰ।
ਡਾਕਟਰ ਮੁੱਲ ਤਾਂ ਨਾ ਆਪਣਾ ਬਾਈ ਗਾਈਆਂ ਵਾਲਾ।
ਗਾਈਆਂ ਵਾਲਾ।
ਹਾਂ, ਕੱਟੀ ਕੱਟੀ ਬਾਹਲੀ ਚੰਗੀ ਆ ਮਗਰ ਜਮਾ ਕਾਲੀ ਆ ਚਾਰ ਸਪੇਰੋ।
ਬਾਕੀ ਬੱਚਾ ਵੀ ਕੱਟੀ ਆ, ਦੋ ਨਗ ਮਿਲ ਜਾਣੇ। ਬੜੀ ਚੰਗੀ ਆ ਲੈ। ਕਿਆ ਬਾਤ ਆ ਬਈ। ਤੇ ਕਿਸੇ ਵੀਰ ਨੂੰ ਬਈ ਮੱਝ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।